ਕਾਲੀ ਘਟ ਹੈ ਜਦ ਵੀ ਛਾ ਜਾਂਦੀ, ਕਾਲੀ ਘਟ ਹੈ ਜਦ ਵੀ ਛਾ ਜਾਂਦੀ, ਜਿੰਦ ਜਾਨ ਮੁਠੀ ਵਿੱਚ ਆ ਜਾਂਦੀ। ਖੌਰੇ ਕੀ ਕਦ ਵਰਤੇ ਭਾਣਾ ਵੇ, ਤੈਨੂੰ ਕਰਦੈ ਅਰਜ਼ ਨਿਮਾਣਾ ਵੇ। ਹਾਏ, ਤੈਨੂੰ ਕਰਦੈ ਅਰਜ਼ ਨਿਮਾਣਾ ਵੇ। ਕਰ ਉੱਚੇ ਇਹਨਾਂ ਬੱਦਲਾਂ ਨੂੰ, ਸਾਡੀ ਜਾਨ ਤੇ ਬਣੀ ਆ ਬੇਰੱਬਾ। ਸਾਡੇ ਘਰ ਦੀਆਂ ਛੱਤਾਂ ਚੋ ਰਹੀਆਂ, ਜਦੋਂ ਡਿੱਗਦੀਆਂ ਕਣੀਆਂ ਬੇਰੱਬਾ। ਘਟ ਘਟ ਦੀਆਂ ਜਾਣਨ ਵਾਲਿਆ ਓਏ, ਹੁਣ ਬਣਿਆ ਕਿਉਂ ਅਣਜਾਣਾ ਵੇ, ਹੁਣ ਬਣਿਆ ਕਿਉਂ ਅਣਜਾਣਾ ਵੇ। ਤੈਨੂੰ ਕਰਦੈ ਅਰਜ਼ ਨਿਮਾਣਾ ਵੇ, ਤੈਨੂੰ ਕਰਦੈ ਅਰਜ਼ ਨਿਮਾਣਾ ਵੇ। ਹਰ ਪਾਸੇ ਪਾਣੀ ਪਾਣੀ ਹੈ, ਹਰ ਪਾਸੇ ਪਾਣੀ ਪਾਣੀ ਹੈ, ਜਾਵੇ ਕਰਦਾ ਬਹੁਤ ਉਜਾੜਾ ਵੇ। ਹੰਭ ਹਾਰ ਕੇ ਬੰਨ੍ਹਦੀ ਹੱਥ ਤੇਰੇ, ਹੁਣ ਬਸ ਕਰ ਹਾੜਾ ਈ ਹਾੜਾ ਵੇ। ਸਾਡੇ ਬਚਿਆ ਪੱਲੇ ਕੱਖ ਨਹੀਂ, ਬੜਾ ਉਲਝ ਗਿਆ ਏ ਤਾਣਾ ਵੇ, ਬੜਾ ਉਲਝ ਗਿਆ ਏ ਤਾਣਾ ਵੇ। ਤੈਨੂੰ ਕਰਦੈ ਅਰਜ਼ ਨਿਮਾਣਾ ਵੇ, ਤੈਨੂੰ ਕਰਦੈ ਅਰਜ਼ ਨਿਮਾਣਾ ਵੇ। ਸਾਡੇ ਟਾਂਡੇ ਢਾਰੇ ਖੇਤ ਰੁਲੇ, ਸਾਡੇ ਟਾਂਡੇ ਢਾਰੇ ਖੇਤ ਰੁਲੇ, ਰੁਲ ਗਈਆਂ ਸੁਪਨੇ ਸੱਧਰਾਂ ਨੇ। ਤਕਦੀਰਾਂ ਧੋਖਾ ਦੇ ਗਈਆਂ, ਸਾਨੂੰ ਰੋਲਿਆ ਅੱਜ ਮੁਕੱਦਰਾਂ ਨੇ। ਸਾਡੇ ਵਿਹੜੇ ਸੱਥਰ ਵਿਛ ਗਏ ਨੇ, ਸਾਡੇ ਵਿਹੜੇ ਸੱਥਰ ਵਿਛ ਗਏ ਨੇ ਤੇ ਟੁਕ ਟੁਕ ਬੈਣ ਮਕਾਣਾ ਵੇ। Tenu kardai araz nimana ve, Tenu kardai araz nimana ve। ਭੈਣੀ ਬਾਘੇ ਵਾਲਿਆ ਮਾਨਾ ਵੇ, ਕੀ ਕੱਢਿਆ ਵੈਰ ਹੈ ਡਾਢੇ ਨੇ। ਘੱਟ ਨਾਲ ਪੰਜਾਬ ਦੇ ਨਹੀਂ ਕੀਤੀ, ਘੱਟ ਨਾਲ ਪੰਜਾਬ ਦੇ ਨਹੀਂ ਕੀਤੀ। ਕਈ ਘਟੀਆ ਹਾਕਮ ਸਾਡੇ ਨੇ, ਕਦੇ ਕਾਣੀ ਵੰਡ ਨਹੀਂ ਪਾਈ ਸੀ, ਕਦੇ ਕਾਣੀ ਵੰਡ ਨਹੀਂ ਪਾਈ ਸੀ। ਖੁਦ ਭਾਵੇਂ ਅੱਖੋਂ ਹੀ ਕਾਣਾ ਵੇ, Tenu kardai araz nimana ve, Tenu kardai araz nimana ve, Tenu kardai araz nimana ve।